ਟੋਟਲ ਗਿਣਤੀ 10 ਤੋਂ 15,000 ਬੰਦਾ ਜੀ।
ਦੂਜੇ ਪਾਸੇ ਜਿਹੜਾ ਕੀ ਹੈ, ਇਹਨਾਂ ਦੇ ਫੋਕੇ ਵਾਅਦੇ ਨੇ, ਫੋਕੇ ਬਿਆਨ ਨੇ, ਸਾਡਾ ਜਿਹੜਾ ਕਿ ਅਜੇ ਤੱਕ ਫਾਰਮ ਵੀ ਨਹੀਂ ਭਰਵਾਇਆ ਜਾ ਰਿਹਾ।
ਹਫ਼ਤੇ ਦੇ ਅੰਦਰ ਇਹਨਾਂ ਨੇ ਕਿਹਾ ਸੀ, ਆਹ ਉੱਪਰ ਲਿਖਿਆ ਜੀ, ਹਫ਼ਤੇ ਵਿੱਚ ਭਰਤੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ, ਪਰ ਅੱਜ ਮਹੀਨਾ ਟੱਪ ਗਿਆ, ਨਹੀਂ ਹੋਈ।
ਕੀ ਹੈ, ਕਾਰਨ ਕੀ ਨਿਕਲਿਆ ਜੀ? ਇਹਨਾਂ ਦੀ ਭਰਤੀ ਕੋਰਟ ਵਿੱਚ ਹੈ ਜੀ। ਅਸੀਂ ਕਿਹਾ ਜੀ ਕੋਈ ਰਿਟਨ ਦੇ ਵਿੱਚ ਆਰਡਰ, ਕੋਈ ਸਟੇ ਆਰਡਰ ਹੋਵੇਗਾ ਤਾਂ ਸਾਨੂੰ ਉਹ ਸ਼ੋਅ ਕਰ। ਕਹਿੰਦੇ ਜੀ ਵਰਬਲੀ ਕਿਹਾ ਗਿਆ, ਤੇ ਵਰਬਲੀ ਤਾਂ ਫਿਰ ਇਹ ਬਹੁਤ ਕੁਝ ਤੁਸੀਂ ਰਿਟਨ ਦੇ ਵਿੱਚ ਕਹਿ ਰਹੇ ਹੋ, ਫਿਰ ਇਹ ਨਹੀਂ ਪੂਰਾ ਕੀਤਾ ਜਾ ਰਿਹਾ।
ਉਹ 26 ਅਪ੍ਰੈਲ ਨੂੰ ਸਰਕਾਰ ਨੇ ਕਿਹਾ ਸੀ 2000 ਪੀਟੀਆਈ ਅਧਿਆਪਕਾਂ ਦੀ ਪ੍ਰਵਾਨਗੀ ਲਈ ਸਿੱਖਿਆ ਵਿਭਾਗ ਨੂੰ, ਭਰਤੀ ਬੋਰਡ ਨੂੰ ਪੱਤਰ ਭੇਜ ਦਿੱਤਾ ਹੈ।
ਜਦੋਂ ਸ਼ਾਮ ਨੂੰ ਫੇਰ ਦੁਬਾਰਾ ਮੀਟਿੰਗ ਹੋਈ ਤਾਂ ਉਹਦੇ ਵਿੱਚ ਇਹ ਕਿਹਾ ਗਿਆ ਅਰੋੜਾ ਸਾਹਿਬ ਜੀ ਵੱਲੋਂ, ਆਪਾਂ ਕਾਰਨ ਲੱਭਦੇ ਹਾਂ।
ਧਰਨੇ ਤੇ ਬੈਠਣ ਦਾ ਜੀ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ। ਬਹੁਤ ਸਾਲ ਹੋ ਗਏ ਸਰਕਾਰ ਸਾਨੂੰ ਲਾਰੇ ਤੇ ਲਾਰਾ ਲਾਈ ਜਾਂਦੀ ਹੈ। ਕਦੇ ਕਹਿ ਦਿੰਦੇ ਆ ਤੁਹਾਡਾ ਕੱਲ੍ਹ ਪੋਰਟਲ ਓਪਨ ਕਰਾਂਗੇ, ਪਰਸੋਂ ਕਰਾਂਗੇ, ਹਫ਼ਤੇ ਬਾਅਦ ਕਰਾਂਗੇ, ਪਰ ਹਾਲੇ ਤੱਕ ਅਸੀਂ ਉਹਨਾਂ ਦੇ ਲਾਰਿਆਂ ਤੇ ਹੀ ਤੁਰੇ ਫਿਰਦੇ ਹਾਂ।
ਪਰ ਉਹ ਕਾਗਜ਼ਾਂ ਦੇ ਵਿੱਚ ਹੈ ਔਰ ਫੋਕੇ ਬਿਆਨ ਹੈ। ਜੇ ਭਰਤੀ ਕੀਤੇ ਹੁੰਦੇ ਤਾਂ ਅਸੀਂ ਇੱਥੇ ਥੋੜ੍ਹੀ ਰੁਲਣਾ ਸੀ। ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਸੀ, ਸਾਨੂੰ ਇੱਥੇ ਕਿਹਾ ਜਾ ਰਿਹਾ ਸਾਡੇ ਵੱਡੇ ਭੈਣ ਭਾਈਆਂ ਵੱਲੋਂ ਵੀ ਤੁਸੀਂ ਖੇਤੀ ਕਰ ਲਓ। ਜੀ, ਜੇ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ, ਸਾਡਾ ਜਿਹੜਾ 2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਨਹੀਂ ਕੀਤਾ ਜਾਂਦਾ, ਅਸੀਂ ਜਿਹੜਾ ਕੀ ਹੈ ਲੁਧਿਆਣਾ ਸ਼ਹਿਰ ਦੇ ਜਿਸ ਹਲਕੇ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ, ਅਸੀਂ ਥਾਂ ਥਾਂ ਤੇ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ ਔਰ ਸਰਕਾਰ ਦੀ ਜਿਹੜੀ ਹੈ, ਸਰਕਾਰ ਦੇ ਵਿਰੁੱਧ ਪੋਲ ਖੋਲ ਰੈਲੀ ਕਰਾਂਗੇ ਜੀ।
ਲੁਧਿਆਣਾ ਬੇਰੁਜ਼ਗਾਰ ਪੀਟੀਆਈ ਅਧਿਆਪਕਾਂ ਵੱਲੋਂ ਬੀਤੇ ਕਈ ਦਿਨਾਂ ਤੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੇਰੁਜ਼ਗਾਰ ਪੀਟੀਆਈ ਪਾਸ ਵੱਲੋਂ ਅੱਜ ਮੁੜ ਤੋਂ ਲੁਧਿਆਣਾ ਦੇ ਬੱਸ ਸਟੈਂਡ ਦੇ ਸਾਹਮਣੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਜਿੱਥੇ ਅੱਜ ਲੁਧਿਆਣਾ ਦੇ ਵਿੱਚ ਹਨ, ਉੱਥੇ ਹੀ ਜਦੋਂ ਰੈਲੀ ਵਾਲੀ ਥਾਂ ਵੱਲ ਕੂਚ ਕਰਨ ਲਈ ਇਹਨਾਂ ਵੱਲੋਂ ਤਿਆਰੀ ਕੀਤੀ ਗਈ ਤਾਂ ਪੁਲਿਸ ਨੇ ਇਹਨਾਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਕੁਝ ਨੌਜਵਾਨ ਪੈਟਰੋਲ ਦੀ ਬੋਤਲ ਲੈ ਕੇ ਟੈਂਕੀ ਤੇ ਚੜ੍ਹ ਗਏ ਅਤੇ ਉਹਨਾਂ ਨੇ ਫੋਨ ਕਰਕੇ ਸਾਫ਼ ਕਿਹਾ ਕਿ ਜੇਕਰ ਕਿਸੇ ਵੀ ਸਾਡੇ ਸਾਥੀ ਨਾਲ ਧੱਕਾ ਕੀਤਾ ਗਿਆ ਤਾਂ ਉਹ ਪੈਟਰੋਲ ਪਾ ਕੇ ਅੱਗ ਲਗਾ ਲੈਣਗੇ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਉਹਨਾਂ ਨੇ ਮਿੰਨਤਾਂ ਤਰਲੇ ਕਰਦੇ ਵਿਖਾਈ ਦਿੱਤੇ ਗਏ। ਇਸ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬੇਰੁਜ਼ਗਾਰ ਨੌਜਵਾਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਚੱਲਦੀਆਂ ਆ ਰਹੀਆਂ ਨੇ। 2008 ਤੋਂ ਬਾਅਦ ਕਿਸੇ ਵੀ ਸਰਕਾਰ ਨੇ ਇਸ ਸੰਬੰਧੀ ਪੋਸਟਾਂ ਨਹੀਂ ਕੱਢੀਆਂ ਅਤੇ ਪੰਜਾਬ ਦੀ ਸਰਕਾਰ ਨੇ ਕਈ ਵਾਰ ਦਾਅਵੇ ਕੀਤੇ, ਵਾਅਦੇ ਕੀਤੇ, ਪਰ ਉਹ ਆਪਣੇ ਵਾਅਦਿਆਂ ਤੋਂ ਮੁੱਕਰ ਗਈ।
ਜਿਸ ਕਰਕੇ ਉਹਨਾਂ ਨੇ ਪੱਕਾ ਮੋਰਚਾ ਲਗਾਇਆ ਹੋਇਆ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਜਦੋਂ ਤੱਕ ਇਸ ਗੱਲ ਦਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਡਟੇ ਰਹਾਂਗੇ। ਮਹਿਲਾ ਬੇਰੁਜ਼ਗਾਰ ਪੀਟੀਆਈ ਅਧਿਆਪਕ ਟੈਂਕੀ ਤੇ ਚੜ੍ਹ ਗਈ, ਜਿਸ ਨੇ ਫੋਨ ਤੇ ਕਿਹਾ ਕਿ ਉਹਨਾਂ ਦੇ ਹੱਥ ਦੇ ਵਿੱਚ ਪੈਟਰੋਲ ਦੀ ਬੋਤਲ ਹੈ, ਜੇਕਰ ਕੋਈ ਉੱਪਰ ਵੀ ਆਵੇਗਾ ਤਾਂ ਉਹ ਆਪਣੇ ਆਪ ਨੂੰ ਅੱਗ ਲਗਾ ਲਵੇਗੀ ਅਤੇ ਹੇਠਾਂ ਛਾਲ ਮਾਰ ਦੇਵੇਗੀ।
ਤੇਰਾ ਸਾਰੇ ਖੜੇ ਨੇ ਆਪਣੇ ਇੰਚਾਰਜ ਰਹਿ ਕੇ ਉਹਨੂੰ ਕੀਤਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਕਰੋ, ਆਨਲਾਈਨ ਕਰੋ, ਆਨਲਾਈਨ ਕਰੋ। 2000 ਪੀਟੀਆਈ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਕਰੋ, ਆਨਲਾਈਨ ਕਰੋ, ਆਨਲਾਈਨ ਕਰੋ। 2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਕਰੋ, ਆਨਲਾਈਨ ਕਰੋ, ਆਨਲਾਈਨ ਕਰੋ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ।
ਕੀ ਬੋਲੋ, ਬੋਲੋ, ਕੀ ਕਹਿਣਾ ਚਾਹੁੰਦੇ ਆ, ਦੱਸੋ।
ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੀ ਹਾਂ, ਜੇ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਤੁਸੀਂ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਕੋਲ ਪੈਟਰੋਲ ਦੀ ਬੋਤਲ ਆ, ਮੈਂ ਆਪਦੇ ਆਪ ਨੂੰ ਆਤਮ ਸਮਰਪਣ ਕਰ ਦਾਂਗੀ, ਕਿਉਂਕਿ ਅਸੀਂ ਅੱਕੇ ਪਏ ਆ ਸਰਕਾਰ ਤੋਂ। ਜੇ ਸਾਡਾ ਪੋਰਟਲ ਆਨਲਾਈਨ ਨਾ ਹੋਇਆ ਤੇ ਸਾਡੇ ਚਿਹਰੇ ਦਾ ਨਿਸ਼ਾਨ ਜ਼ਰੂਰ ਦੇਵੇਗਾ। ਤੇ ਮੈਂ ਪੁਲਿਸ ਵਾਲਿਆਂ ਨੂੰ ਖਾਸ ਕਰਕੇ ਥੱਲੇ ਕਹਿ ਰਹੀ ਹਾਂ ਕਿ ਸਾਡੇ ਨਾਲ ਖਿੱਚਣ ਖਿਚਾਈ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਸਾਨੂੰ 3 ਦਿਨ ਹੋ ਗਏ ਸਰ ਇੱਥੇ ਬੈਠੇ ਹੋਇਆਂ ਨੂੰ। ਸਾਨੂੰ ਕਿਸੇ ਤਰ੍ਹਾਂ ਦਾ ਲਾਰਾ ਨਹੀਂ ਚਾਹੀਦਾ, ਸਾਨੂੰ ਪੋਰਟਲ ਓਪਨ ਚਾਹੀਦਾ ਸਰ।
ਠੀਕ ਹੈ ਜੀ। ਸਕਦੇ ਹੋ ਹਰਜੋਤ ਬੈਂਸ ਜੀ ਦਾ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ ਭਾਜੀ, ਕੀ ਨਾਂ ਹੈ ਜੀ? ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਜੀ, ਸਰਕਾਰ ਵਾਰ-ਵਾਰ ਲਾਰੇ ਲਾ ਰਹੀ ਹੈ। ਆਹ ਤੁਸੀਂ ਦੇਖੋ, 26 ਅਪ੍ਰੈਲ ਨੂੰ ਸਰਕਾਰ ਨੇ ਕਿਹਾ ਸੀ 2000 ਪੀਟੀਆਈ ਅਧਿਆਪਕਾਂ ਦੀ ਪ੍ਰਵਾਨਗੀ ਲਈ ਸਿੱਖਿਆ ਵਿਭਾਗ ਨੂੰ, ਭਰਤੀ ਬੋਰਡ ਨੂੰ ਪੱਤਰ ਭੇਜ ਦਿੱਤਾ ਹੈ। ਹਫ਼ਤੇ ਦੇ ਅੰਦਰ ਇਹਨਾਂ ਨੇ ਕਿਹਾ ਸੀ, ਆਹ ਉੱਪਰ ਲਿਖਿਆ ਜੀ, ਹਫ਼ਤੇ ਵਿੱਚ ਭਰਤੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ, ਪਰ ਅੱਜ ਮਹੀਨਾ ਟੱਪ ਗਿਆ, ਨਹੀਂ ਹੋਈ। ਉਸ ਤੋਂ ਬਾਅਦ ਆਹ ਗਵਰਨਮੈਂਟ ਆਫ ਪੰਜਾਬ, ਇਹਨਾਂ ਦਾ ਫੇਸਬੁੱਕ ਦਾ ਪੇਜ ਆ, ਉਹਦੇ ਤੇ ਵੀ ਇਹਨਾਂ ਨੇ ਇਹ ਚੀਜ਼ ਪਾਈ ਹੋਈ ਹੈ, ਤੁਸੀਂ ਕਲੀਅਰ ਕੱਟ ਦੇਖ ਸਕਦੇ ਹੋ। ਉਸ ਤੋਂ ਬਾਅਦ ਆਹ 15 ਤਰੀਕ ਦਾ ਬਿਆਨ ਆ ਜੀ, 500 ਲੈਕਚਰਰ ਤੇ 2000 ਪੀਟੀਆਈ ਜਲਦੀ ਭਰਤੀ ਕੀਤੇ ਜਾਣਗੇ। ਉਸ ਤੋਂ ਬਾਅਦ ਦੇਖੀਏ, ਆਹ ਵੀ 26 ਅਪ੍ਰੈਲ ਦਾ ਅਖਬਾਰ ਦੇ ਵਿੱਚ ਬਿਆਨ ਹੈ, ਸੈਕਟਰੀ ਮੈਮ ਅਨੰਦਿਤਾ ਮਿੱਤਰਾ ਮੈਮ ਨੇ ਵੀ ਇਹ ਕਿਹਾ ਕਿ ਅਸਾਮੀਆਂ ਲਈ 7 ਦਿਨਾਂ ਦੇ ਅੰਦਰ ਅੰਦਰ ਅਧਿਕਾਰਿਤ ਵੈਬਸਾਈਟ ਤੇ ਇਹ ਉਪਲਬਧ ਹੋ ਜਾਣਗੇ ਤੁਹਾਡੇ ਫਾਰਮ ਭਰਨ ਦੇ ਲਈ। ਉਸ ਤੋਂ ਬਾਅਦ ਆ ਵੀ ਆਪਾਂ ਇਹਨਾਂ ਦੇ ਫੇਸਬੁੱਕ ਪੇਜ ਦਾ ਦੇਖ ਸਕਦੇ ਹਾਂ, ਉਹੀ ਚੀਜ਼ ਲਿਖੀ ਹੋਈ ਹੈ।
ਸਰਕਾਰ ਵਾਅਦੇ ਕਰ ਰਹੀ ਹੈ ਪਰ ਪੂਰੇ ਨਹੀਂ ਕਰ ਰਹੀ ਤੁਹਾਡੇ ਕਹਿ ਹਾਂ
ਕਰ ਰਹੀ ਹੈ, ਨਾਲ ਅਖਬਾਰਾਂ ਵਿੱਚ ਐਡ ਵੀ ਦੇ ਰਹੀ ਹੈ, ਆਪਦੇ ਫੇਸਬੁੱਕ ਪੇਜਾਂ ਤੇ ਪਾ ਕੇ ਮਸ਼ਹੂਰੀ ਵੀ ਕਰ ਰਹੀ ਹੈ।
ਤੇ ਹੁਣ ਜਿੱਦਾਂ ਵੈਸਟ ਹਲਕੇ ਦੀ ਚੋਣ ਚੱਲ ਰਹੀ ਹੈ ਤੇ ਫਿਰ ਤੁਸੀਂ ਕੀ ਹੁਣ ਕੀ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ ਹੈਗਾ?
ਅਸੀਂ ਖੁੱਲ੍ਹ ਕੇ ਵਿਰੋਧ ਕਰਾਂਗੇ ਜੀ ਇਹਨਾਂ ਦਾ।
ਅੱਜ ਨੋਮੀਨੇਸ਼ਨ ਵੀ ਦਾਖਲ ਕਰ ਰਹੇ ਨੇ, ਸੋ ਅੱਜ ਵੀ ਵਿਰੋਧ ਕਰ ਰਹੇ ਹੋ ਇਸ ਗੱਲ ਦਾ?
ਜੀ ਕਰ ਰਹੇ ਹਾਂ, ਕਰ ਰਹੇ ਹਾਂ, ਹੁਣ ਕਰਾਂਗੇ, ਲਗਭਗ ਸਵੇਰ ਤੋਂ ਵੀ ਕਰ ਰਹੇ ਹਾਂ ਅਸੀਂ।
ਕੋਈ ਪੁਲਿਸ ਦਾ ਥ੍ਰੈਟ ਹੈਗਾ, ਡਰ ਹੈਗਾ ਕਿ ਤੁਹਾਨੂੰ ਲੈ ਜਾਣਗੇ ਚੁੱਕ ਕੇ ਜਾਂ ਹਿਰਾਸਤ 'ਚ ਲੈ ਲੈਣਗੇ ਇਸ ਸੰਬੰਧੀ?
ਹੈਗਾ ਜੀ, ਅੱਗੇ ਵੀ ਚੱਕਿਆ, ਉਸ ਦਿਨ ਸਾਡੇ ਡੰਡੇ ਵੀ ਮਾਰੇ ਗਏ ਆ, ਸਾਨੂੰ ਚੱਕ ਕੇ ਵੀ ਲਿਜਾਇਆ ਰਿਹਾ, ਅੱਜ ਵੀ ਲੈ ਜਾਣਗੇ, ਕੋਈ ਗੱਲ ਨਹੀਂ, ਸਾਨੂੰ ਡੰਡਿਆਂ ਦੀ ਥਾਂ ਭਾਵੇਂ ਗੋਲੀ ਮਾਰ ਦੇਣ, ਪਰ ਸਾਡਾ ਪੋਰਟਲ ਆਨਲਾਈਨ ਚਾਹੀਦਾ।
ਕਿੰਨੇ ਤੁਸੀਂ ਅਧਿਆਪਕ ਇੱਥੇ ਹੁਣ ਇੱਥੇ ਹੈਗੇ ਹੋ ਬੇਰੁਜ਼ਗਾਰ?
ਲਗਭਗ ਅਸੀਂ 60 ਤੋਂ 70 ਬੰਦੇ ਹੈਗੇ ਆ, ਬਾਕੀ ਸਾਡੇ ਸਾਥੀ ਲਗਭਗ 70-80 ਬੰਦੇ ਹੋਰ ਆ ਰਹੇ ਆ।
ਟੋਟਲ ਗਿਣਤੀ ਕਿੰਨੀ ਹੈ ਜੀ?
ਟੋਟਲ ਗਿਣਤੀ 10 ਤੋਂ 15,000 ਬੰਦਾ ਜੀ, ਸਾਰੇ ਬੇਰੁਜ਼ਗਾਰ ਹੈ ਜੀ।
ਸਾਰੇ ਬੇਰੁਜ਼ਗਾਰ ਨੇ?
2008 ਤੋਂ ਬਾਅਦ ਇਹ ਭਰਤੀ ਨਹੀਂ ਆਈ ਇੱਕ ਵਾਰ ਵੀ। ਮੈਂ 2013 ਦਾ ਪਾਸ ਆਊਟ ਹਾਂ, ਮੈਨੂੰ ਇੱਕ ਵੀ ਪੇਪਰ ਦੇਣ ਦਾ ਮੌਕਾ ਨਹੀਂ ਮਿਲਿਆਗਾ। ਸਰਕਾਰਾਂ ਨੇ ਪਿਛਲੀਆਂ ਨੇ ਵੀ ਉਹੀ ਕੀਤਾ, ਉਹੀ ਇਹ ਕਰ ਰਹੇ ਆ। ਮੈਨੂੰ ਤਾਂ ਇਹ ਜਾਪਦਾ ਜਿਵੇਂ ਪਿਛਲੀਆਂ ਸਰਕਾਰਾਂ ਕੀ ਕਰਦੀਆਂ ਸੀ, ਭਰਤੀ ਕੱਢਦੀਆਂ ਸੀ, ਕਿਸੇ ਨੂੰ ਦੇ ਕੇ ਪੈਸੇ ਉਹਦੇ ਤੇ ਰਿਟ ਲਵਾ ਦਿੰਦੀਆਂ ਸੀ। ਹੁਣ ਇਹ ਜਾਪ ਰਿਹਾ ਸ਼ਾਇਦ ਇਹ ਸਰਕਾਰ ਵੀ ਇਹ ਵੇਟ ਕਰ ਰਹੀ ਹੈ ਵੀ ਭਰਤੀ ਦੇ ਉੱਤੇ ਕੋਈ ਨਾ ਕੋਈ ਰਿਟ ਪਵੇ, ਸਾਨੂੰ ਬਹਾਨਾ ਮਿਲੇ ਤੇ ਭਰਤੀ ਨੂੰ ਡਿਲੇ ਕੀਤਾ ਜਾਵੇ।
ਠੀਕ।
ਕੀ ਨਾਂ ਜੀ?
ਮੇਰਾ ਨਾਮ ਅਮਨਦੀਪ ਕੰਬੋਜ ਹੈ ਜੀ। ਮੈਂ ਨਵੀਂ ਬੇਰੁਜ਼ਗਾਰ ਪੀਟੀਆਈ ਯੂਨੀਅਨ ਦਾ ਸੂਬਾ ਪ੍ਰਧਾਨ ਹਾਂ ਜੀ।
ਤੁਸੀਂ ਅੱਜ ਧਰਨਾ ਲਾਇਆ, ਕੀ ਗੱਲ?
ਸਰ, ਅਸੀਂ ਅੱਜ ਨਹੀਂ ਧਰਨਾ ਲਾਇਆ, ਸਾਡਾ ਇੱਥੇ ਧਰਨਾ ਜਿਹੜਾ ਕਿ 28 ਮਈ ਦਾ ਚੱਲ ਰਿਹਾ ਜੀ। ਕਾਰਨ ਸਰ ਇਹ ਹੈ, ਸਾਡੀਆਂ 2021 ਦੇ ਵਿੱਚ 2000 ਪੀਟੀਆਈ ਪੋਸਟਾਂ ਪ੍ਰਾਇਮਰੀ ਕਾਡਰ ਅਧੀਨ ਆਈਆਂ ਸਨ, ਜਿਨ੍ਹਾਂ ਦਾ ਜਿਹੜਾ ਕੀ ਹੈ ਅਜੇ ਤੱਕ ਪੋਰਟਲ ਆਨਲਾਈਨ ਨਹੀਂ ਕੀਤਾ ਗਿਆ ਔਰ ਨਾ ਹੀ ਜਿਹੜਾ ਕੀ ਹੈ ਫਾਰਮ ਭਰਵਾਏ ਜਾ ਰਹੇ ਆ। ਸਰਕਾਰ ਜਿਹੜਾ ਕੀ ਹੈ ਲਗਾਤਾਰ ਮਸ਼ਹੂਰੀਆਂ ਕਰ ਰਹੀ ਹੈ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਸਿੱਖਿਆ ਕ੍ਰਾਂਤੀ ਜਿਹੜੀ ਚੱਲ ਰਹੀ ਹੈ ਸਕੂਲਾਂ ਦੇ ਵਿੱਚ, ਤਾਂ ਉਹਦੇ ਵਿੱਚ ਹਰ ਸਟੇਜ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹਰ ਇੱਕ ਐਮਏ ਵੱਲੋਂ ਜਿਹੜਾ ਕੀ ਹੈ ਬਿਆਨ ਦਿੱਤਾ ਜਾ ਰਿਹਾ ਕਿ ਅਸੀਂ ਜਲਦੀ 2000 ਪੀਟੀਆਈ ਪੋਸਟਾਂ ਦੀ ਭਰਤੀ ਕਰਨ ਜਾ ਰਿਹਾ। ਦੂਜੇ ਪਾਸੇ ਜਿਹੜਾ ਕੀ ਹੈ ਇਹਨਾਂ ਦੇ ਫੋਕੇ ਵਾਅਦੇ ਨੇ, ਫੋਕੇ ਬਿਆਨ ਨੇ, ਸਾਡਾ ਜਿਹੜਾ ਕਿ ਅਜੇ ਤੱਕ ਫਾਰਮ ਵੀ ਨਹੀਂ ਭਰਵਾਇਆ ਜਾ ਰਿਹਾ।
ਕਾਰਨ ਕੀ ਹੈਗਾ?
ਸਰ, ਕਾਰਨ ਪਤਾ ਹੀ ਨਹੀਂ। ਕਾਰਨ ਤੁਹਾਨੂੰ ਇੱਕ ਹੋਰ ਵੱਡੀ ਗੱਲ ਦੱਸਦਾ ਜੀ, ਕੱਲ ਇਹਨਾਂ ਦੇ OSD ਸਾਹਿਬ ਨਾਲ ਬੌਬੀ, ਡਾਕਟਰ ਬੌਬੀ ਕਹਿੰਦੇ ਆ ਜੀ, ਲੁਧਿਆਣੇ ਦੇ ਆ, ਉਹਨਾਂ ਨਾਲ ਮੀਟਿੰਗ ਹੋਈ ਔਰ ਸੰਜੀਵ ਅਰੋੜਾ ਦੇ ਨਾਲ ਵੀ ਮੀਟਿੰਗ ਹੋਈ। ਅਸੀਂ ਉਹਨਾਂ ਨੂੰ ਕੀ ਹੈ ਇਹਨਾਂ ਦੇ ਬਿਆਨ ਔਰ ਇਹਨਾਂ ਦੇ ਜਿਹੜੇ ਆ ਪ੍ਰੂਫ ਦਿੱਤੇ ਵੀ ਸਿੱਖਿਆ ਮੰਤਰੀ ਔਰ ਸਿੱਖਿਆ ਵਿਭਾਗ ਵੱਲੋਂ ਇਹ ਕਿਹਾ ਜਾ ਰਿਹਾ ਸੀ 26 ਅਪ੍ਰੈਲ ਨੂੰ 7 ਦਿਨਾਂ ਦੇ ਅੰਦਰ ਅੰਦਰ ਜਿਹੜੀ ਆ ਤੁਹਾਡੀ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਊਗੀ। ਅੱਜ ਦੇਖੋ ਜੀ 26 ਮਈ ਵੀ ਲੰਘ ਗਈ ਹੈ, ਵੀ 1 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ। ਤਾਂ ਸਾਰਾ ਦਿਨ ਸਾਨੂੰ ਉੱਥੇ ਬਿਠਾਈ ਰੱਖਿਆ, ਮੀਟਿੰਗ ਜ਼ਰੂਰ ਕੀਤੀ। ਕਦੇ ਕਿਸੇ ਉੱਚ ਅਧਿਕਾਰੀ ਨੂੰ ਫੋਨ ਲਾ ਲਿਆ ਜਾਂਦਾ ਸੀ ਵੀ ਇਹਨਾਂ ਦੀ ਭਰਤੀ ਦਾ ਸਟਕ ਹੋਣ ਦਾ ਕਾਰਨ ਕੀ ਹੈ। ਕਾਰਨ ਕੀ ਨਿਕਲਿਆ ਜੀ? ਇਹਨਾਂ ਦੀ ਭਰਤੀ ਕੋਰਟ ਵਿੱਚ ਹੈ ਜੀ। ਅਸੀਂ ਕਿਹਾ ਜੀ ਕੋਈ ਰਿਟਨ ਦੇ ਵਿੱਚ ਆਰਡਰ, ਕੋਈ ਸਟੇ ਆਰਡਰ ਹੋਵੇਗਾ ਤਾਂ ਸਾਨੂੰ ਉਹ ਸ਼ੋਅ ਕਰ ਦਿਓ ਜੀ।
ਕਹਿੰਦੇ ਜੀ ਵਰਬਲੀ ਕਿਹਾ ਗਿਆ, ਤੇ ਵਰਬਲੀ ਤਾਂ ਫਿਰ ਇਹ ਬਹੁਤ ਕੁਝ ਤੁਸੀਂ ਰਿਟਨ ਦੇ ਵਿੱਚ ਕਹਿ ਰਹੇ ਹੋ, ਫਿਰ ਇਹ ਨਹੀਂ ਪੂਰਾ ਕੀਤਾ ਜਾ ਰਿਹਾ। ਜਦੋਂ ਸ਼ਾਮ ਨੂੰ ਫੇਰ ਦੁਬਾਰਾ ਮੀਟਿੰਗ ਹੋਈ ਤਾਂ ਉਹਦੇ ਵਿੱਚ ਇਹ ਕਿਹਾ ਗਿਆ ਅਰੋੜਾ ਸਾਹਿਬ ਜੀ ਵੱਲੋਂ, ਆਪਾਂ ਕਾਰਨ ਲੱਭਦੇ ਹਾਂ। ਤਾਂ ਇੱਥੋਂ ਜਿਹੜਾ ਕਿ ਸਰਕਾਰ ਦੀ ਨੀਤ ਜਿਹੜੀ ਹੈ ਸਾਫ਼ ਤੇ ਸਪਸ਼ਟ ਹੈ ਜੀ, ਇਹ ਭਰਤੀ ਨੂੰ ਡਿਲੇ ਕਰਨਾ ਚਾਹੁੰਦੀ ਹੈ ਜੀ।
ਹੁਣ ਜਿੱਥੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਹੈਗਾ 45,000 ਤੋਂ ਵੱਧ ਜਿਹੜੇ ਲੋਕ ਆ ਜਾਂ ਮੁੰਡੇ ਕੁੜੀਆਂ ਨੇ, ਅਸੀਂ ਉਹਨਾਂ ਨੂੰ ਨੌਕਰੀ ਦੇ ਦਿੱਤੀ ਆ।
ਸਰ, ਉਹ ਕਾਗਜ਼ਾਂ ਦੇ ਵਿੱਚ ਹੈ ਔਰ ਫੋਕੇ ਬਿਆਨ ਹੈ। ਜੇ ਭਰਤੀ ਕੀਤੇ ਹੁੰਦੇ ਤਾਂ ਅਸੀਂ ਇੱਥੇ ਥੋੜੀ ਰੁਲਣਾ ਸੀ। ਸਾਡਾ ਤਾਂ ਅਜੇ ਤੱਕ ਫਾਰਮ ਹੀ ਨਹੀਂ ਭਰਵਾਇਆ ਜੀ ਇਹਨਾਂ ਨੇ। ਚੌਥੇ ਦਿਨ ਬਾਅਦ ਬਿਆਨ ਆ ਜਾਂਦਾ ਜੀ ਅਸੀਂ ਜਲਦੀ ਕਰਨ ਜਾ ਰਹੇ ਹਾਂ। ਜਾਂ ਤਾਂ ਸਾਨੂੰ ਜਵਾਬ ਹੀ ਦੇ ਦਿਓ ਕਿ ਅਸੀਂ ਤੁਹਾਡੀ ਭਰਤੀ ਨਹੀਂ ਕਰਨੀ ਜੀ। ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿ ਦਾਂ, ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਸੀ, ਸਾਨੂੰ ਇੱਥੇ ਕਿਹਾ ਜਾ ਰਿਹਾ ਸਾਡੇ ਵੱਡੇ ਭੈਣ ਭਾਈਆਂ ਵੱਲੋਂ ਵੀ ਤੁਸੀਂ ਖੇਤੀ ਕਰ ਲਓ, ਤੁਸੀਂ ਇਹ ਕਿਉਂ ਕਰ ਰਹੇ ਹੋ, ਤੁਸੀਂ ਖੇਤੀ ਕਰ ਲਓ। ਜੇ ਤੁਸੀਂ ਲੱਗੇ ਹੋ ਤਾਂ ਦੇਖੋ ਜੀ, ਤੁਹਾਡੀ ਜੋ ਡਿਊਟੀ ਹੈ ਤੁਸੀਂ ਉਹ ਕਰੋ, ਤੁਹਾਨੂੰ ਇਹ ਕਹਿਣ ਦਾ ਸਾਨੂੰ ਰਾਈਟ ਹੀ ਨਹੀਂ ਵੀ ਤੁਸੀਂ ਖੇਤੀ ਕਰ ਲਓ ਜੀ, ਤੁਸੀਂ ਉਹ ਕਰ ਲਓ। ਠੀਕ। ਤੁਹਾਡੀ ਜੋ ਡਿਊਟੀ ਹੈ ਤੁਸੀਂ ਕਰੋ, ਸਾਡੇ ਰਿਸਪੈਕਟ ਕਰੋ, ਤੁਹਾਡੀ ਡਿਊਟੀ ਲੱਗੀ ਹੈ ਜੀ, ਪਰ ਤੁਹਾਨੂੰ ਇਹ ਰਾਈਟ ਨਹੀਂ। ਅਸੀਂ ਡਿਗਰੀ ਕੀਤੀ ਹੈ, ਪੜ੍ਹੇ ਲਿਖੇ ਹਾਂ, ਕੋਈ ਅਨਪੜ੍ਹ ਨਹੀਂ ਹੈਗੇ ਅਸੀਂ।
ਜਿਵੇਂ ਹੁਣ ਬਾਈ ਇਲੈਕਸ਼ਨ ਹੈਗੀ ਆ, 19 ਤਰੀਕ ਤੋਂ ਜਿਹੜੀ ਹੈਗੀ ਵੋਟਾਂ ਪੈਣੀਆਂ ਨੇ ਤੇ 23 ਨੂੰ ਹੈਗਾ ਰਿਜ਼ਲਟ ਆ, ਕੀ ਤੁਹਾਡਾ ਉਹਦੇ ਵਿੱਚ ਕੋਈ ਵਿਰੋਧ ਦਾ ਵੀ ਕੋਈ
ਥੱਲੇ ਥੱਲੇ ਕਰ ਲਓ ਬਾਈ।
ਬਿਲਕੁਲ ਜੀ, ਜੇ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ, ਸਾਡਾ ਜਿਹੜਾ 2000 ਪੀਟੀਆਈ ਪੋਸਟਾਂ ਦਾ ਪੋਰਟਲ ਆਨਲਾਈਨ ਨਹੀਂ ਕੀਤਾ ਜਾਂਦਾ, ਅਸੀਂ ਜਿਹੜਾ ਕੀ ਹੈ ਲੁਧਿਆਣਾ ਸ਼ਹਿਰ ਦੇ ਜਿਸ ਹਲਕੇ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ, ਅਸੀਂ ਥਾਂ ਥਾਂ ਤੇ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ ਔਰ ਸਰਕਾਰ ਦੀ ਜਿਹੜੀ ਹੈ ਸਰਕਾਰ ਦੇ ਵਿਰੁੱਧ ਪੋਲ ਖੋਲ ਰੈਲੀ ਕਰਾਂਗੇ ਜੀ। ਲੋਕਾਂ ਨੂੰ ਇਹਨਾਂ ਦੇ ਝੂਠੇ ਵਾਅਦਿਆਂ ਬਾਰੇ ਜਾਗਰੂਕ ਕਰਾਂਗੇ। ਜਿਹੜੇ ਕੰਮ ਲੈਣੇ ਆ ਭਾਈ ਪਹਿਲਾਂ ਲੈ ਲਓ, ਵੋਟਾਂ ਤੋਂ ਬਾਅਦ ਤਾਂ ਨਾ ਤਾਂ ਕੋਈ ਇੱਥੇ ਮੰਤਰੀ ਦਿਸਦਾ, ਨਾ ਐਮਐਲਏ ਦਿਸਦਾ। ਅੱਜ ਜਿਹੜੇ ਕੀ ਹੈ ਇੱਕ ਛੱਡੋ, ਜਿਹੜੇ ਕੀ ਇਹਨਾਂ ਦੇ ਸਾਬਕਾ ਸੀਐਮ ਵੀ ਜਿਹੜਾ ਕੀ ਹੈ ਲੁਧਿਆਣਾ ਦੇ ਵਿੱਚ ਪਹੁੰਚੇ ਹੋਏ ਆ।